ਹਾਂਜੀ, Kirti Class page ਨਾਲ ਜੁੜੇ ਜਿੰਨੇ ਵੀ ਮੇਰੇ ਦੋਸਤ ਮਿੱਤਰ ਆ, ਉਮੀਦ ਕਰਦਾ ਵੀ ਸਭ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਦਵਾਨਾ, ਜ਼ਿਲ੍ਹਾ ਬਰਨਾਲਾ। ਇੱਥੇ ਵੀਰ ਕੋਲ ਇੱਕ ਜਰਮਨ ਸ਼ੈਫਰਡ ਦੇ ਕਤੂਰੇ ਵਿਕਾਊ ਆ ਵੀਰੇ। ਕਤੂਰੇ ਆ ਤੁਸੀਂ ਸਾਹਮਣੇ ਦੇਖ ਰਹੇ ਹੋ, ਪੂਰੇ ਹੈਵੀ ਕੁਆਲਿਟੀ ਚ ਬੱਚੇ ਆ। ਤੇ ਜਿਹੜੇ ਕੁਆਲਿਟੀ ਲਵਰ ਆ ਮੇਰਾ ਭਰਾ, ਉਹੀ ਸੰਪਰਕ ਕਰਨ। ਤਾਂ ਬਹੁਤ ਹੈਵੀ ਬੋਨ ਚ ਬੱਚੇ ਹੈਗੇ। ਬੱਚਿਆਂ ਦੀ ਫਰ ਫੁਰ ਦੇਖੋ, ਲੌਂਗ ਕੋਟ ਚ ਬੱਚੇ ਆ ਵੀਰੇ। 30 ਪਲੱਸ ਦੇ ਅੱਜ ਹੋ ਗਏ ਇਹ, 32 33 ਦਿਨ ਦੇ ਬੱਚੇ ਆ। ਠੀਕ ਆ। ਇਹਦੇ ਮਦਰ ਫਾਦਰ ਦੀ ਆਪਾਂ ਤੁਹਾਨੂੰ ਫੋਟੋ ਮੈਂਸ਼ਨ ਕਰ ਦਿਆਂਗੇ, ਨਾਲ ਵੀਰ ਦਾ ਨੰਬਰ ਆ। ਇਹਨਾਂ ਦੇ ਵਿੱਚ ਚਾਰ ਮੇਲ ਆ ਵੀਰੇ ਤੇ ਪੰਜ ਫੀਮੇਲਾਂ ਆ। ਜਿਹੜੇ ਵੀ ਵੀਰ ਨੇ ਲੈਣੇ ਹੋਣ, ਸੰਪਰਕ ਕਰ ਸਕਦਾ। ਠੀਕ ਆ। ਜਿਨ੍ਹਾਂ ਨੂੰ ਕੁਆਲਿਟੀ ਦਾ ਪਤਾ ਵੀਰੇ, ਉਹੀ ਸੰਪਰਕ ਕਰਿਓ। ਦੇਖੋ ਬੱਚੇ ਦੇਖੋ, ਪੂਰੇ ਹੈਵੀ ਬੋਨ ਚ ਬੱਚੇ ਆ। ਕੁਆਲਿਟੀ ਪੱਖੋਂ ਬਿਲਕੁਲ ਤੁਸੀਂ ਇਹਨਾਂ ਨੂੰ ਨਿੰਦ ਨਹੀਂ ਸਕਦੇ ਕਿਸੇ ਪੱਖੋਂ ਵੀ। ਠੀਕ ਆ, weight ਪੱਖੋਂ, ਕੋਟ ਪੱਖੋਂ, ਠੀਕ ਆ। ਬਾਕੀ ਵੀਰਾਂ ਦਾ ਨੰਬਰ ਆਪਾਂ ਮੈਂਸ਼ਨ ਕਰ ਦਿਆਂਗੇ ਤੇ ਮੇਲ ਫੀਮੇਲ ਦੀ, ਇਹਦੇ ਮਦਰ ਫਾਦਰ ਦੀ ਪਾ ਦਿਆਂਗੇ ਫੋਟੋ ਤੁਹਾਨੂੰ। ਤੇ ਆ ਬੈਠੇ ਆ ਬੱਚੇ, ਚਾਰ ਮੇਲ ਆ ਵੀਰੇ, ਪੰਜ ਫੀਮੇਲਾਂ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਮਿਲਦੇ ਆ ਵੀਰੇ ਅਗਲੀ ਵੀਡੀਓ ਦੇ ਨਾਲ। ਬਹੁਤ ਬਹੁਤ ਮਿਹਰਬਾਨੀ।